ਚਿਰ ਖੇਤੀ ਨਾਰਥ ਅਮਰੀਕਾ ਜਾਂ ਅਫਰੀਕਾ ਮਹਾਂਦੀਪ ਵਿੱਚ ਹੋਣ ਵਾਲੀ ਖੇਤੀ ਵਾਂਗੂ ਆਪਣੇ ਆਪ ਨੂੰ ਮਾਡਰਨਾਈਜ਼ ਨਹੀਂ ਕਰਦੀ, ਓਨਾ ਚਿਰ ਤੱਕ ਸਾਡੇ ਖੇਤ ਕਿਸਾਨ ਹੈ ਜਿਹੜੇ ਉਹ ਆਪਣੇ ਆਪ ਨੂੰ ਆਰਥਿਕ ਤੌਰ ਤੇ ਸੁਤੰਤਰ ਨਹੀਂ ਕਰ ਸਕਦੇ। ਦੋਸਤੋ, ਆਪਾਂ ਗੱਲ ਕਰ ਰਹੇ ਹਾਂ ਕਿਸਾਨੀ ਬਾਰੇ। ਕਿਸਾਨੀ ਲਗਾਤਾਰ ਪਿਛਲੇ ਇੱਕ, ਦੋ, ਤਿੰਨ ਸਾਲਾਂ ਤੋਂ ਸੰਘਰਸ਼ ਦੇ ਵਿੱਚ ਚੱਲ ਰਹੀ ਹੈ। ਬੁਨਿਆਦੀ ਮਸਲਾ ਇਹ ਹੈ ਕਿ ਕਿਸਾਨੀ ਵਾਸਤੇ ਬਹੁਤੇ ਰਸਤੇ ਖੇਤੀ ਦੇ ਵਿੱਚ ਜਿਹੜੇ ਪਹਿਲਾਂ ਪਰੰਪਰਾਵਾਦੀ ਢੰਗ ਨਾਲ ਸੀ, ਉਹ ਬੰਦ ਹੋ ਚੁੱਕੇ ਹੈ। ਉਸ ਕਰਕੇ ਹਾਲਾਤ ਇਹ ਬਣੇ ਹੋਏ ਹੈ ਕਿ ਕਿਸਾਨਾਂ ਦੀ ਆਉਣ ਵਾਲੀ ਪੀੜ੍ਹੀ ਲਈ ਇੱਕ ਰਸਤਾ ਖੁੱਲ੍ਹਿਆ ਸੀ ਕਿ ਵਿਦੇਸ਼ਾਂ ਦੇ ਵਿੱਚ ਸਟੱਡੀ ਵੀਜ਼ੇ ਤੇ ਜਾ ਕੇ ਆਪਣੇ ਆਪ ਨੂੰ ਉੱਥੇ ਸੈਟਲ ਕਰ ਲੈਣ। ਅੱਜ ਆਰਥਿਕ ਮੰਦੀ ਕਾਰਨ ਜਾਂ ਬਹੁ ਗਿਣਤੀ ਵਿੱਚ ਕੈਨੇਡਾ ਜਾਂ ਬਾਕੀ ਮੁਲਕਾਂ ਦੇ ਵਿੱਚ ਪਹੁੰਚਣ ਕਾਰਨ ਉਹ ਰਸਤੇ ਵੀ ਤਕਰੀਬਨ ਤਕਰੀਬਨ ਹੁਣ ਬੰਦ ਹੋ ਚੁੱਕੇ ਆ ਜਾਂ ਬੰਦ ਵਰਗੇ ਆ। ਆਸਟ੍ਰੇਲੀਆ ਵਰਗੇ ਮੁਲਕਾਂ ਨੇ ਵੀ ਸਟੱਡੀ ਵੀਜ਼ੇ ਘੱਟ ਕਰਤੇ। ਭਾਰਤ ਦੇ ਵਿੱਚ ਹਾਲਾਤ ਇਹੋ ਜਿਹੇ ਹੈ ਕਿ ਖੇਤੀ ਦੇ ਵਿੱਚ ਵਿਅਕਤੀਆਂ ਨੂੰ ਉਪਯੋਗਤਾ ਨਹੀਂ ਲੱਗਦੀ, ਨਹੀਂ ਲੱਗਦਾ ਕਿ ਇਹਦੇ ਵਿੱਚੋਂ ਉਹਨਾਂ ਨੂੰ ਉਪਜੀਵਕਾ ਕਮਾਉਣ ਲਈ, ਚੰਗੇ ਤਰੀਕੇ ਨਾਲ ਜੀਵਨ ਬਸਰ ਕਰਨ ਲਈ ਕੁਛ ਬਚਿਆ ਹੋਇਆ ਹੈ ਤੇ ਰਹਿੰਦੀ ਖੂੰਹਦੀ ਕਸਰ ਲਗਾਤਾਰ ਸਰਕਾਰ ਦੀਆਂ ਪਾਲਿਸੀਜ਼ ਨੇ ਕੱਢੀ ਹੈ। ਸਰਕਾਰ ਉਹਨਾਂ ਕਿਸਾਨਾਂ ਨੂੰ ਉਸ ਖੇਤੀ ਨੂੰ ਲਾਹੇਵੰਦਾ ਉਦਯੋਗ ਨਾਲ ਜੋੜਨ ਜਾਂ ਉਸ ਨੂੰ ਵਧੀਆ ਤਰੀਕੇ ਨਾਲ ਮੰਡੀਕਰਨ ਤੱਕ ਲੈ ਕੇ ਜਾਣ ਦੀ ਬਜਾਏ ਜ਼ਮੀਨ ਹਥਿਆਉਣ ਵੱਲ ਜਾਂ ਇਸ ਕਿਸਮ ਦੇ ਹੱਥਕੰਡੇ ਵਰਤਣ ਵੱਲ ਜ਼ਿਆਦਾ ਰੁਚਿਤ ਹੈ। ਇਸ ਲਈ ਆਪਾਂ ਸਿੱਧੇ ਤੌਰ ਤੇ ਇਹ ਕਹਿ ਸਕਦੇ ਹਾਂ ਕਿ ਜਿੰਨਾ ਚਿਰ ਖੇਤੀ ਨਾਰਥ ਅਮਰੀਕਾ ਜਾਂ ਅਫਰੀਕਾ ਮਹਾਂਦੀਪ ਵਿੱਚ ਹੋਣ ਵਾਲੀ ਖੇਤੀ ਵਾਂਗੂ ਆਪਣੇ ਆਪ ਨੂੰ ਮਾਡਰਨਾਈਜ਼ ਨਹੀਂ ਕਰਦੀ, ਓਨਾ ਚਿਰ ਤੱਕ ਸਾਡੇ ਖੇਤ ਕਿਸਾਨ ਹੈ ਜਿਹੜੇ ਉਹ ਆਪਣੇ ਆਪ ਨੂੰ ਆਰਥਿਕ ਤੌਰ ਤੇ ਸੁਤੰਤਰ ਨਹੀਂ ਕਰ ਸਕਦੇ। ਹੁਣ ਬੁਨਿਆਦੀ ਗੱਲ ਸਮਝਣ ਵਾਲੀ ਹੈ ਕਿ ਉਹਨਾਂ ਅਤੇ ਸਾਡੇ ਵਿੱਚ ਕੀ ਫਰਕ ਹੈ। ਲਗਾਤਾਰ ਸਾਡੇ ਚਰਚਾ ਹੁੰਦੀ ਰਹਿੰਦੀ ਹੈ ਕਿ ਕੈਲੀਫੋਰਨੀਆ ਅਮਰੀਕਾ ਦੀ ਜਿਹੜੀ ਸਟੇਟ ਹੈ, ਉਸ ਦੇ ਵਿੱਚ ਚਾਲੀ ਪਰਸੈਂਟ ਖੇਤੀ ਹੈ ਜਿਹੜੀ ਉਹ Punjab ਚੋਂ ਗਏ ਹੋਏ ਕਿਸਾਨਾਂ ਦੁਆਰਾ ਕੀਤੀ ਜਾਂਦੀ ਹੈ। ਉੱਥੇ ਖੇਤੀ ਬਹੁਤ ਵੱਡੇ ਪੱਧਰ ਤੇ ਕਾਮਯਾਬ ਹੈ ਤੇ ਇੱਥੋਂ ਤੱਕ ਵੀ ਕਿਹਾ ਜਾਂਦਾ ਹੈ ਕਿ ਸੰਧੂਆਂ ਦਾ ਜਿਹੜਾ ਫਾਰਮ ਹੈ ਪੈਂਹਠ ਤੋਂ ਸੱਤਰ ਹਜ਼ਾਰ ਏਕੜ ਦੇ ਵਿੱਚ ਹੈ ਤੇ ਉਹਨਾਂ ਦਾ ਜਿਹੜਾ ਬ੍ਰਾਂਡ ਹੈ, ਜਿਹਨੂੰ ਉਹ ਕਰਾਊਨ ਨਟ ਕਹਿੰਦੇ ਹੈ, ਉਹ ਦੁਨੀਆ ਭਰ ਦੇ ਵਿੱਚ ਮਾਰਕੀਟ ਕੀਤਾ ਜਾਂਦਾ ਹੈ। ਸਾਡੀ ਖੇਤੀ ਤੇ ਉਹਨਾਂ ਮੁਲਕਾਂ ਦੀ ਖੇਤੀ ਦੇ ਵਿੱਚ ਜਿਹੜਾ ਬੁਨਿਆਦੀ ਅੰਤਰ ਹੈ, ਜਿਹਨੂੰ ਸਮਝਣ ਦੀ ਲੋੜ ਹੈ, ਜੇ ਕਿਸਾਨੀ ਨੇ ਆਪਣੇ ਪੈਰਾਂ ਸਿਰ ਖੜ੍ਹੇ ਹੋਣਾ ਹੈ, ਕਾਮਯਾਬ ਹੋਣਾ ਹੈ, ਤਾਂ ਉਹਦੇ ਲਈ ਇਹ ਸਭ ਤੋਂ ਮਹੱਤਵਪੂਰਨ ਹੈ ਕਿ ਉਹ ਆਪਣੇ ਪ੍ਰੋਡਕਟ ਨੂੰ ਡਾਇਰੈਕਟ ਮਾਰਕੀਟੇਬਲ, ਉਹਦੀ ਪੈਕਿੰਗ ਕਰਨ ਤੇ ਉਸ ਦੀ ਪ੍ਰਾਈਸਿੰਗ ਕਰਨ ਦੀ ਜ਼ਿੰਮੇਵਾਰੀ ਜਿੰਨਾ ਚਿਰ ਆਪਣੇ ਹੱਥ 'ਚ ਨਹੀਂ ਲੈਂਦੇ, ਓਨਾ ਚਿਰ ਤੱਕ ਸਾਡੀ ਖੇਤੀ ਹੈ ਜਿਹੜੀ ਉਹ ਲਾਹੇਵੰਦਾ ਧੰਦਾ ਨਹੀਂ ਬਣ ਸਕਦੀ। ਹੁਣ ਇਹ ਕਿਵੇਂ ਕੀਤਾ ਜਾਵੇ? ਕੀ ਅਸੀਂ ਜੋ ਸੰਘਰਸ਼ ਕਰ ਰਹੇ ਹਾਂ ਉਹਦੇ ਨਾਲ ਸਾਡੇ ਹਾਲਾਤ ਬਦਲਣਗੇ? ਸੰਘਰਸ਼ ਦੇ ਨਾਲ ਅਸੀਂ ਸਾਡੇ ਤੇ ਜਿਹੜਾ ਵੀ ਅਟੈਕ ਹੁੰਦਾ ਉਹਨੂੰ ਰੋਕ ਸਕਦੇ ਹਾਂ, ਕਾਨੂੰਨ ਵਾਪਸ ਕਰਵਾ ਸਕਦੇ ਹਾਂ, ਲੈਂਡ ਪੂਲਿੰਗ ਪਾਲਿਸੀ ਹੈ ਇਹਨੂੰ ਵਾਪਸ ਕਰਵਾ ਸਕਦੇ ਹਾਂ, ਪਰ ਉਸ ਤੋਂ ਬਾਅਦ ਕੀ? ਉਹ ਤੋਂ ਬਾਅਦ ਸਾਡੇ ਲੋਕਾਂ ਦੀ ਉਪਜੀਵਕਾ ਕਿਵੇਂ ਵਧੇ, ਉਹ ਕਿਵੇਂ ਤਰੱਕੀ ਕਰਨ? ਇਹਦੇ ਲਈ ਇੱਕੋ ਇੱਕ ਸਾਧਨ ਹੈ ਕਿ ਛੋਟੇ ਪੱਧਰ ਤੋਂ ਇੱਕ ਉਹਦੀ ਵਿਧੀ ਕਹੀ ਜਾਂਦੀ ਹੈ ਕਿ ਕੋਆਪਰੇਟਿਵ ਲੈਵਲ ਤੇ, ਜਿਵੇਂ ਵੇਰਕਾ, ਕਲੈਕਸ਼ਨ ਕਰਦਾ ਦੁੱਧ ਦੀ ਤੇ ਉਸ ਦਾ ਇੱਕ ਕਿਸਮ ਦੀ ਪ੍ਰੋਸੈਸਿੰਗ ਕਰਕੇ ਛੋਟੇ ਪੱਧਰ ਤੋਂ ਫਿਰ ਉਹਦੀ ਡਿਸਟ੍ਰੀਬਿਊਸ਼ਨ ਹੈ ਜਿਹੜੀ ਆਪਣੀ ਸਟੇਟ ਦੇ ਵਿੱਚ ਤੇ ਬਾਹਰਲੀਆਂ ਥਾਵਾਂ ਤੇ ਕਰਦਾ ਹੈ। ਇਸ ਕਿਸਮ ਦੀ ਹੋ ਸਕਦੀ ਹੈ ਕਿ Punjab ਦੇ ਜਿਹੜੇ ਪ੍ਰੋਡਕਟ ਹੈ ਉਹਨਾਂ ਦੀ ਇੱਕ ਖਾਸ ਜਗ੍ਹਾ ਤੇ ਪ੍ਰੋਸੈਸਿੰਗ ਕਰਕੇ ਉਹਨਾਂ ਨੂੰ ਯੂਜ਼ੇਬਲ ਬਣਾ ਕੇ, shelf life ਬਣਾ ਕੇ, ਉਹਨਾਂ ਦੀ ਕੁਆਲਿਟੀ ਅਤੇ ਕੁਆਂਟਿਟੀ ਨੂੰ ਫਿਕਸ ਕਰਕੇ, ਪ੍ਰਾਈਸਿੰਗ ਫਿਕਸ ਕਰਕੇ ਉਹਨਾਂ ਨੂੰ ਮਾਰਕੀਟ ਦੇ ਵਿੱਚ ਲਿਜਾਇਆ ਜਾ ਸਕਦਾ ਹੈ। ਇਸ ਤੇ ਕੋਈ ਬਹੁਤ ਵੱਡੀ ਇਨਵੈਸਟਮੈਂਟ ਦੀ ਲੋੜ ਨਹੀਂ ਹੈ। ਪਰ ਇਸ ਪਾਸੇ ਨੂੰ ਅਸੀਂ ਕਿੰਨਾ ਕੁ ਤੋਰਿਆ ਹੋਇਆ ਆਪਣੀ ਐਜੂਕੇਸ਼ਨ ਨੂੰ? ਸਾਡੇ ਐਜੂਕੇਸ਼ਨ ਅਦਾਰਿਆਂ ਵਿੱਚ ਕਿੰਨਾ ਕੁ ਪੜ੍ਹਾਇਆ ਜਾਂਦਾ ਇਸ ਲੈਵਲ ਦਾ? ਸਾਡੇ ਸਕੂਲ ਪੱਧਰ ਤੇ ਜਿਹੜੇ ਬੱਚੇ ਪਲੱਸ ਟੂ ਕਰਦੇ ਹੈ, ਜੇ I T I ਦੇ ਵਿੱਚ ਅਸੀਂ ਉਹਨਾਂ ਨੂੰ ਤਕਨੀਕੀ ਸਿੱਖਿਆ ਦਿੰਦੇ ਹਾਂ, ਤਾਂ ਇਸੇ ਤਰੀਕੇ ਨਾਲ ਖੇਤੀ ਪ੍ਰੋਡਕਟ ਹੈ ਜਿਹੜੀ Punjab ਦੀ ਬੁਨਿਆਦੀ ਰੀੜ੍ਹ ਦੀ ਹੱਡੀ ਆ ਆਰਥਿਕਤਾ ਦੀ, ਖੇਤੀ ਪ੍ਰਧਾਨ ਸੂਬਾ ਹੋਣ ਕਰਕੇ I T I ਵਾਂਗੂ ਇੱਥੇ ਤਕਨੀਕੀ ਸੰਸਥਾਵਾਂ ਉਸ ਕਿਸਮ ਦੀਆਂ ਖੋਲ੍ਹਣੀਆਂ ਚਾਹੀਦੀਆਂ ਜਿਹੜੀਆਂ ਕੇਵਲ ਤੇ ਕੇਵਲ ਖੇਤੀ ਦੀਆਂ ਵਸਤਾਂ ਨੂੰ ਕਿਵੇਂ ਪ੍ਰੋਸੈਸ ਕਰਨਾ ਹੈ, ਕਿਵੇਂ ਪ੍ਰੀਜ਼ਰਵ ਕਰਨਾ ਹੈ, ਕਿਵੇਂ ਮਾਰਕੀਟੇਬਲ ਬਣਾਉਣਾ ਹੈ, ਕਿਵੇਂ ਉਹਨਾਂ ਨੂੰ ਲੋਕਲ, ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਦੀ ਮੰਡੀ ਤੱਕ ਲੈ ਕੇ ਜਾਣਾ ਹੈ, ਇਸ ਸੰਬੰਧੀ ਸਿੱਖਿਆ ਦੇਣ। ਟਮਾਟਰ ਸੜਕਾਂ ਤੇ ਨਾ ਰੁਲਣ, ਆਲੂਆਂ ਦੀ ਬੇਅਦਬੀ ਨਾ ਹੋਵੇ, ਪਿਆਜ਼ ਪ੍ਰੋਸੈਸ ਹੋਣ। ਉਹ ਪ੍ਰੋਸੈਸ ਹੋਇਆ ਫੂਡ ਜਿਹੜਾ ਛੱਬੀ ਤੋਂ ਚਾਲੀ ਪਰਸੈਂਟ ਤੱਕ ਸਾਡੀ ਟਰਾਂਸਪੋਰਟੇਸ਼ਨ ਦੇ ਵਿੱਚ, ਮੰਡੀਆਂ ਦੇ ਵਿੱਚ ਭੰਡਾਰੀਕਰਨ ਦੀ ਕਮੀ ਕਰਕੇ ਰੱਖ ਰਖਾਵ ਦੇ ਵਿੱਚ ਵੇਸਟ ਹੋ ਜਾਂਦਾ ਹੈ, ਅਸੀਂ ਉਸ ਨੂੰ ਰੋਕੀਏ। ਇਸ ਦੇ ਨਾਲ ਹੀ ਸਾਡੀ ਆਰਥਿਕਤਾ ਜਿਹੜੀ ਉਹ ਅੱਗੇ ਜਾ ਸਕਦੀ ਹੈ। ਜ਼ਮੀਨ ਵਧਾਉਣ ਦੀ ਥਾਂ ਤੇ ਜ਼ਮੀਨ ਨੂੰ ਉਪਜਾਊ, ਉਪਯੋਗੀ ਅਤੇ ਉਸ ਨੂੰ ਮੰਡੀ ਦੇ ਨਾਲ ਉਹਦੀ ਜਿਣਸ ਨੂੰ ਜੋੜਨ ਦੀ ਲੋੜ ਹੈ। Punjab ਤੋਂ ਬਾਹਰੋਂ ਆਏ ਜਿਹੜੇ ਮਜ਼ਦੂਰ ਹੈ, ਜਿਹੜੇ ਰੇਹੜੀ ਦੇ ਉੱਪਰ ਵੀ ਆਪਣੀ ਮਾਰਕੀਟਿੰਗ ਕਰਦੇ ਹੈ, ਤੁਹਾਡੇ ਤੋਂ ਉਹ ਦਸ ਰੁਪਏ ਕਿੱਲੋ ਜਾਂ ਅੱਠ ਰੁਪਏ ਕਿੱਲੋ ਕੱਦੂ ਖਰੀਦ ਕੇ ਆਪਣੀ ਮਾਰਕੀਟਿੰਗ ਸਕਿੱਲ ਨਾਲ ਦੋ ਘੰਟਿਆਂ ਬਾਅਦ ਹੀ ਤੀਹ ਰੁਪਏ ਕਿੱਲੋ ਤੱਕ ਜੇ ਉਹ ਵੇਚ ਸਕਦੇ ਹੈ, ਇਸ ਚੀਜ਼ ਨੂੰ ਜਿਹੜਾ ਕਿਸਾਨ ਬੈਠਾ ਹੈ ਤਾਜ਼ਗੀ ਨੂੰ ਬਰਕਰਾਰ ਰੱਖਦੇ ਹੋਏ ਉਹ ਸਾਰੀਆਂ ਚੀਜ਼ਾਂ ਨੂੰ ਮੰਡੀ ਨਾਲ ਕਿਵੇਂ ਜੋੜ ਸਕਦਾ ਹੈ, ਕਿਵੇਂ ਉਹ ਜਿਹੜੇ ਕਿਸਾਨ ਮੰਡੀ ਅੱਜ ਕੱਲ੍ਹ ਸਿਰਫ ਨਾਮ ਰੂਪੀ ਮੰਡੀ ਬਣ ਕੇ ਰਹਿ ਗਈ ਹੈ, ਉਸ ਕਨਸੈਪਟ ਨੂੰ ਕਿਵੇਂ ਰਿਵਾਈਵ ਕੀਤਾ ਜਾ ਸਕਦਾ ਹੈ। ਜਿੰਨਾ ਚਿਰ ਤੱਕ ਸਾਡੀ ਕਿਸਾਨੀ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦਿੰਦੀ, ਓਨਾ ਚਿਰ ਤੱਕ ਸਾਡਾ ਨੌਜਵਾਨ ਹੈ ਜਿਹੜਾ ਇੱਕ ਪਾਸੇ ਬੇਰੁਜ਼ਗਾਰ ਰਹੂਗਾ। ਜੇ ਉਹ ਕਿਸੇ ਕੰਮ ਜਾਂ ਕਿਰਤ ਨਾਲ, ਮਾਡਰਨਾਈਜ਼ ਤਰੀਕੇ ਨਾਲ ਕਿਰਤ ਨਾਲ ਨਾ ਜੁੜਿਆ, ਤਾਂ ਉਸ ਦੇ ਸ਼ੌਕ ਫਿਰ ਟਰੈਕਟਰਾਂ ਤੇ ਡੀਜੇ ਲਾਉਣ ਤੱਕ ਹੀ ਰਹਿ ਜਾਣਗੇ। ਆਪਣੀ ਜਿਣਸ ਨੂੰ ਜਿਵੇਂ ਅਸੀਂ ਹੁਣ ਸਾਰੀ ਕਣਕ ਨੂੰ ਮੰਡੀ ਦੇ ਵਿੱਚ ਸਿੱਟ ਆਉਂਦੇ ਹਾਂ, ਸਾਰੇ ਝੋਨੇ ਨੂੰ ਮੰਡੀ ਦੇ ਵਿੱਚ ਲੈ ਜਾਂਦੇ ਹਾਂ, ਇੱਥੋਂ ਤੱਕ ਹੀ ਅਸੀਂ ਮਹਿਦੂਦ ਰਹਿ ਜਾਵਾਂਗੇ। ਅਸੀਂ ਕਣਕ ਤੋਂ ਕਿੰਨੇ ਉਤਪਾਦ ਬਣ ਸਕਦੇ ਹੈ, ਉਸ ਦੀ shelf life ਛੇ ਮਹੀਨੇ ਕਿਵੇਂ ਹੋ ਸਕਦੀ ਹੈ? ਤੁਹਾਡੀ ਸੌ ਗ੍ਰਾਮ ਕਣਕ ਦਲੀਆ ਬਣ ਕੇ ਜਿਹੜੀ ਇੱਕ ਕਿੱਲੋ ਦੀ ਕੀਮਤ ਹੈ ਤੁਹਾਡੀ, ਉਸ ਦੇ ਬਰਾਬਰ ਵਿਕ ਜਾਂਦੀ ਹੈ ਸੌ ਗ੍ਰਾਮ। ਤੁਹਾਡੇ ਅੰਦਰ ਛੋਟੇ ਯੂਨਿਟ ਲਗਾ ਕੇ ਇਸ ਕਿਸਮ ਦੀ ਸਕਿੱਲ ਜਿੰਨਾ ਚਿਰ ਨਹੀਂ ਆਉਂਦੀ, ਓਨਾ ਚਿਰ ਤੱਕ ਮੈਨੂੰ ਇਹ ਲੱਗਦਾ ਕਿ ਕਾਮਯਾਬੀ ਸਾਡੇ ਤੋਂ ਦੂਰ ਰਹੂਗੀ। ਇਹ ਕੋਈ ਸੁਪਨ ਸੰਸਾਰ ਦੀਆਂ ਕਲਪਨਾ ਦੀਆਂ ਗੱਲਾਂ ਨਹੀਂ ਹੈ।
ਸਾਨੂੰ ਸਾਰਿਆਂ ਨੂੰ ਸਟੱਡੀ ਕਰਨਾ ਚਾਹੀਦਾ ਹੈ ਕਿ ਵਿਦੇਸ਼ਾਂ ਦੇ ਵਿੱਚ ਸ਼ਾਇਦ ਹੀ ਕੋਈ ਕਿਸਾਨ ਐਸਾ ਹੋਵੇ ਜਿਨ੍ਹਾਂ ਦੇ ਖੇਤ ਦੇ ਵਿੱਚ ਭੰਡਾਰੀਕਰਨ ਦੀ ਵਿਵਸਥਾ ਨਾ ਹੋਵੇ, ਜਿਨ੍ਹਾਂ ਦੇ ਖੇਤ ਦੇ ਵਿੱਚ ਪ੍ਰੋਸੈਸਿੰਗ ਦੀ ਵਿਵਸਥਾ ਨਾ ਹੋਵੇ, ਜਿਨ੍ਹਾਂ ਦੀ ਪ੍ਰੋਡਕਟ ਸਿੱਧੇ ਤੌਰ ਤੇ shelf life ਤੱਕ ਨਾ ਪਹੁੰਚਦੀ ਹੋਵੇ। ਮੰਨਿਆ ਕਿ ਸਾਡੇ ਕਿਸਾਨਾਂ ਕੋਲ ਇੰਨੀ ਪੂੰਜੀ ਨਹੀਂ ਹੈ, ਇਹਦੇ ਲਈ ਉਹਨਾਂ ਨੂੰ ਕੁਝ ਵੱਡੇ ਕਿਸਾਨਾਂ ਨਾਲ ਸਮਝੌਤਾ ਕਰ ਲੈਣਾ ਚਾਹੀਦਾ ਹੈ। ਬਾਹਰ ਤੋਂ ਜਿਹੜੇ ਲੋਕ ਆ ਕੇ ਤੁਹਾਡੀ ਸਹਾਇਤਾ ਕਰਦੇ ਆ, ਬਾਹਰਲੇ ਲੋਕ ਜਿਹੜੇ ਇੱਥੇ ਇਨਵੈਸਟ ਕਰਨਾ ਚਾਹੁੰਦੇ ਆ, ਇਸ ਕਿਸਮ ਦੀਆਂ ਵਿਧੀਆਂ ਨੂੰ ਐਕਸਪਲੋਰ ਕਰਨਾ ਚਾਹੀਦਾ, ਸੰਭਾਵਨਾਵਾਂ ਉਜਾਗਰ ਕਰਨੀਆਂ ਚਾਹੀਦੀਆਂ ਤਾਂ ਕਿ ਭਵਿੱਖ ਦੇ ਵਿੱਚ ਜਿਹੜੀ ਕਿਸਾਨੀ ਹੈ ਉਹ ਲਾਹੇਵੰਦਾ ਧੰਦਾ ਬਣ ਸਕੇ। ਅਸੀਂ ਲਗਾਤਾਰ ਇੱਕ ਪੀੜ੍ਹੀ, ਦੋ ਪੀੜ੍ਹੀ, ਚਾਰ ਪੀੜ੍ਹੀਆਂ ਕਦੋਂ ਤੱਕ ਸੰਘਰਸ਼ ਕਰਦੇ ਰਹਾਂਗੇ? ਅਸੀਂ ਡਿਫੈਂਸਿਵ ਹੋ ਕੇ ਆਪਣਾ ਕੰਮ ਕਰ ਰਹੇ ਹਾਂ, ਸਾਨੂੰ ਮੰਡੀ ਦੇ ਵਿੱਚ ਆਫੈਂਸਿਵ ਹੋ ਕੇ ਆਉਣਾ ਚਾਹੀਦਾ। ਸਾਡਾ ਪ੍ਰੋਡਕਟ ਹੈ ਜਿਹੜਾ ਲੋਕਾਂ ਤੱਕ ਪਹੁੰਚਣਾ ਚਾਹੀਦਾ, ਫਿਰ ਹੀ ਸਾਡੀ ਕਿਸਾਨੀ ਹੈ ਜਿਹੜੀ ਉਹ ਬਾਹਰ ਭੱਜਣ ਤੋਂ ਜਾਂ ਅਨਇੰਪਲਾਇਮੈਂਟ ਤੋਂ ਜਾਂ ਆਰਥਿਕ ਤੌਰ ਤੇ ਜਿਹੜਾ ਇਸ ਤੇ ਲਗਾਤਾਰ ਬੋਝ ਵੱਧ ਰਿਹਾ ਹੈ ਉਸ ਤੋਂ ਮੁਕਤੀ ਦੇ ਰਾਹ ਵੱਲ ਜਾ ਸਕਦੀ ਹੈ। ਜੇ ਅਸੀਂ ਦੂਜਿਆਂ ਤੇ ਨਿਰਭਰ ਰਹਾਂਗੇ ਤਾਂ ਅੱਜ ਸਾਡੀ ਮੰਡੀਆਂ ਦੇ ਵਿੱਚੋਂ ਸਰਕਾਰ ਕਣਕ ਖਰੀਦਦੀ ਹੈ, ਕੱਲ੍ਹ ਐਮ ਐਸ ਪੀ ਖਤਮ ਕਰਤੀ ਤਾਂ ਅਡਾਨੀ ਅੰਬਾਨੀ ਖਰੀਦਣਗੇ। ਅਗਲੇ ਕੁਝ ਸਾਲਾਂ ਦੇ ਵਿੱਚ ਤੁਸੀਂ ਮਜਬੂਰ ਹੋ ਕੇ ਆਪਣੀ ਜ਼ਮੀਨ ਵੇਚ ਦਿਓਗੇ। ਜਿਹੜੇ ਤੁਹਾਡੇ ਫਾਰਮ ਹੈ ਹੁਣ ਉਹ ਕੋਆਪਰੇਟਿਵ ਫਾਰਮ ਬਣਨ ਦੀ ਥਾਂ ਤੇ ਕਾਰਪੋਰੇਟ ਫਾਰਮ ਬਣ ਜਾਣਗੇ ਤੇ ਜਿਹੜਾ ਤੁਹਾਡਾ ਆਟਾ ਹੁਣ ਵੀਹ ਤੀਹ ਚਾਲੀ ਰੁਪਏ ਕਿੱਲੋ ਵਿਕਦਾ ਹੈ, ਫਿਰ ਉਹ ਸੌ ਡੇਢ ਸੌ ਰੁਪਏ ਕਿੱਲੋ ਤੁਹਾਨੂੰ ਮਿਲਿਆ ਕਰੂਗਾ। ਇਹ ਦਿਨ ਦੂਰ ਨਹੀਂ ਜਿਵੇਂ ਅੱਜ ਅਸੀਂ ਬਹੁਤੇ ਖੇਤੀਕਾਰ ਵੀ ਮੁੱਲ ਦਾ ਦੁੱਧ ਲੈਂਦੇ ਹਾਂ, ਪਸ਼ੂਆਂ ਤੋਂ ਦੂਰ ਹੋ ਗਏ। ਇਸੇ ਤਰੀਕੇ ਨਾਲ ਉਹ ਸਮਾਂ ਵੀ ਦੂਰ ਨਹੀਂ ਜਦੋਂ ਤੁਸੀਂ ਬਾਕੀ ਧੰਦਿਆਂ ਦੇ ਵਿੱਚ ਪੈ ਗਏ ਤੇ ਤੁਹਾਨੂੰ ਇਹ ਮਹਿਸੂਸ ਹੋਊਗਾ ਕਿ ਅਸੀਂ ਕਿਸ ਪ੍ਰਕਾਰ ਉਹ ਚੀਜ਼ਾਂ ਜਿਹੜੀਆਂ ਆਪ ਪੈਦਾ ਕਰ ਸਕਦੇ ਸੀ ਉਹਨਾਂ ਤੋਂ ਵੀ ਦੂਰ ਚਲੇ ਗਏ। ਧੰਨਵਾਦ।